ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣਾ ਆਪਣੇ ਪੇਜ ਤੇ। Talwandi tractor mela ਦਿਖਾ ਰਹੇ ਹਾਂ ਤੁਹਾਨੂੰ ਅੱਜ। ਬਹੁਤ ਜ਼ਿਆਦਾ ਭਰਿਆ ਹੋਇਆ ਮੇਲਾ ਅੱਜ। ਵੀਡੀਓ ਦੇਖ ਲਓ ਪਹਿਲਾਂ ਸਾਰੇ ਦੀ। ਹੁਣ ਆ ਗਿਆ ਜੀ 52 4 john deere. Tyre ਪਿਛਲੇ ਡਾਊਨ ਆ, ਅਗਲੇ ਹੈਗੇ 75 ਕੁ ਪੈਸੇ। 2007 ਮਾਡਲ ਹੈ, 3 ਲੱਖ ਰੁਪਈਆ ਰੇਟ ਹੈ। HR 25 Dabwali ਦਾ ਨੰਬਰ ਹੈ। ਉਦੋਂ ਅੱਗੇ ਆ ਗਿਆ ਜੀ 5500 ਹੋਲੈਂਡ, 2009 ਮਾਡਲ ਹੈ, 3 ਲੱਖ ਤੇ 90,000 ਰੁਪਈਆ ਰੇਟ ਹੈ ਇਸਦਾ। 3 ਸਪੀਡ ਹੈ, ਟਾਇਰ ਹੈਗੇ 70 75 ਪੈਸੇ ਇਸਦੇ। ਅੱਗੇ ਆ ਗਿਆ ਜੀ HMT 6522, tyre ਘਸੇ ਹੈ ਜੀ ਇਸਦੇ। 6522, HR 20 number ਹੈ, 2006 ਮਾਡਲ ਹੈ ਜੀ, 2 ਲੱਖ ਤੇ 15,000 ਰੁਪਈਆ ਰੇਟ ਹੈ ਇਸਦਾ। ਇਸ ਤੋਂ ਅੱਗੇ ਆ ਗਿਆ ਜੀ ਫਾਰਮ ਟਰੈਕ 60 EPI T20, 2018 model ਹੈ ਜੀ ਇਹ, ਹਰਿਆਣੇ ਦਾ ਨੰਬਰ ਹੈ। ਰੇਟ ਹੈ ਜੀ ਇਹਦਾ 5,95,000। ਇਸ ਤੋਂ ਅੱਗੇ ਆ ਗਿਆ ਜੀ 855 ਸਵਰਾਜ, ਟਾਇਰ ਅੱਧੇ, 99 ਮਾਡਲ ਹੈ, 2 ਲੱਖ ਰੁਪਈਆ ਰੇਟ ਹੈ। ਇਸ ਤੋਂ ਅੱਗੇ ਆ ਗਿਆ ਜੀ ਪ੍ਰੀਤ 955, 2014 ਮਾਡਲ ਹੈ, 3 ਸਪੀਡ ਹੈ, 2,85,000 ਰੁਪਈਆ ਰੇਟ ਹੈ ਇਹਦਾ, ਪੰਜਾਬ ਨੰਬਰ ਹੈ। 955, 3 speed, double distributor. Tyre ਇਸ ਦੇ ਪਿਛਲੇ ਅੱਧੇ ਕੁ ਹੈ, ਅੱਧੋਂ ਘੱਟ ਹੀ ਹੈ, 45 ਕੁ ਪੈਸੇ ਹੈ, ਅਗਲੇ 85 ਪੈਸੇ ਹੈ। ਇਸ ਤੋਂ ਅੱਗੇ ਆ ਗਈ 735 ਸਵਰਾਜ FE, 96 model ਹੈ, 1,28,000 ਰੁਪਏ ਰੇਟ ਹੈ। ਟਾਇਰ ਅਗਲੇ ਜਮਾਂ ਨਵੇਂ ਹੈ, ਬੈਕ ਟਾਇਰ ਇਸ ਦੇ 70 ਪੈਸੇ ਹੈ। ਇਸ ਤੋਂ ਅੱਗੇ ਆ ਗਿਆ ਜੀ 855 ਸਵਰਾਜ, ਅਗਲੇ ਟਾਇਰ ਜਮਾਂ ਨਵੇਂ ਹੈ, ਬੈਕ ਟਾਇਰ 75 ਪੈਸੇ। 2007 ਮਾਡਲ ਹੈ, 3 ਲੱਖ ਤੇ 32,000 ਰੁਪਏ ਰੇਟ ਹੈ, ਪੰਜਾਬ ਨੰਬਰ ਹੈ। ਇਸ ਤੋਂ ਅੱਗੇ ਹੈਗਾ ਜੀ ਫਾਰਮ ਟਰੈਕ 60, ਪੰਜਾਬ ਨੰਬਰ ਹੈ, 2010 ਮਾਡਲ ਹੈ, 2,98,000 ਰੁਪਏ ਰੇਟ ਹੈ। ਪਿਛਲੇ ਟਾਇਰ 65 ਪੈਸੇ ਹੈਗੇ, ਅਗਲੇ ਟਾਇਰ 80 ਪੈਸੇ ਹੈ। ਇਸ ਤੋਂ ਅੱਗੇ ਹੈਗਾ ਜੀ ਨਿਊ ਹੋਲੈਂਡ 3630, 3 ਸਪੀਡ ਹੈ, 2012 ਮਾਡਲ ਹੈ, 4 ਲੱਖ ਤੇ 35,000 ਰੁਪਏ ਰੇਟ ਹੈ। ਇਸ ਤੋਂ ਅੱਗੇ ਆ ਗਈ 744 ਸਵਰਾਜ, PB 65 number ਹੈ, 2002 ਮਾਡਲ ਹੈ, 2,53,000 ਰੁਪਏ ਰੇਟ ਹੈ। ਇਸ ਤੋਂ ਅੱਗੇ ਆ ਗਈ ਸਪੈਸ਼ਲ ਐਡੀਸ਼ਨ 3630, PB 13 number ਹੈ, 2017 ਮਾਡਲ ਹੈ, 6,95,000 ਰੁਪਏ ਰੇਟ ਹੈ। ਟਾਇਰ ਨਵੇਂ ਹੈ, ਛਤਰੀ ਛੁਤਰੀ, ਡੈਕ ਡੁੱਕ ਲੱਗਿਆ ਹੋਇਆ। ਇਸ ਤੋਂ ਅੱਗੇ ਜੀ ਫਾਰਮ ਟਰੈਕ 60, 2007 ਮਾਡਲ ਹੈ, 2,87,000 ਰੁਪਏ ਰੇਟ ਹੈ। ਪੰਜਾਬ ਨੰਬਰ ਹੈ, ਟਾਇਰ 80 ਪੈਸੇ। ਇਸ ਤੋਂ ਅੱਗੇ ਆ ਗਿਆ ਜੀ ਫਾਰਮ ਟਰੈਕ 60 ਫਿਰ ਸੁਪਰ ਮੈਕਸ, 2017 ਮਾਡਲ ਹੈ, 5,35,000 ਰੁਪਏ ਰੇਟ ਹੈ। ਟਾਇਰ 75 ਪੈਸੇ। ਇਸ ਤੋਂ ਅੱਗੇ ਆ ਗਿਆ ਜੀ John Deere 5310, ਕਾਲੇ ਢਿੱਡ ਵਾਲਾ, ਫੁੱਲ ਮੈਸ ਹੈਗਾ, ਟਾਇਰ ਨਵੇਂ ਆ ਚਾਰੇ, ਪੰਜਾਬ ਨੰਬਰ ਹੈ, 2009 ਮਾਡਲ ਹੈ, 5,45,000 ਰੁਪਏ ਰੇਟ ਹੈ। ਟਾਇਰ ਗੁੱਡੀਅਰ ਦੇ ਜਮਾਂ ਨਵੇਂ ਲੱਗੇ ਹੋਏ ਆ, ਬੈਕ ਟਾਇਰ ਜੀ, ਡਬਲ ਡਿਸਟ੍ਰੀਬਿਊਟਰ ਹੈ। ਅਗਲੇ ਟਾਇਰ MRF ਦੇ ਨਵੇਂ। ਇਸ ਤੋਂ ਅੱਗੇ ਆ ਗਿਆ ਜੀ 855 ਸਵਰਾਜ, ਪੰਜਾਬ ਨੰਬਰ ਹੈ, 2014 ਮਾਡਲ ਹੈ, 4,95,000 ਰੁਪਏ ਰੇਟ ਹੈ। ਇਸ ਤੋਂ ਅੱਗੇ ਫਿਰ ਆ ਗਿਆ ਜੀ ਸੋਨਾਲੀਕਾ 60 RX MM super, tyre 70 ਪੈਸੇ, 2013 ਮਾਡਲ ਹੈ, 3,75,000 ਰੁਪਏ ਰੇਟ ਹੈ। ਛਤਰੀ ਛੁਤਰੀ ਲੱਗੀ ਹੋਈ ਹੈ ਫਾਈਬਰ ਵਾਲੀ, ਪਾਵਰ ਸਟੀਅਰਿੰਗ ਹੈ। ਇਸ ਤੋਂ ਅੱਗੇ ਹੈਗਾ ਜੀ ਅਰਜਨ 605 DI top ਵਾਲਾ ਮਾਡਲ ਹੈ, ਟਾਇਰ ਨਵੇਂ ਹੈ, ਫਾਈਬਰ ਵਾਲੀ ਛਤਰੀ, ਡੈਕ ਡੁੱਕ ਲੱਗਿਆ ਹੋਇਆ, ਵੱਡਾ ਬੰਪਰ ਲੱਗਿਆ ਹੋਇਆ। 2022 ਮਾਡਲ ਹੈ, 7,63,000 ਰੁਪਏ ਰੇਟ ਹੈ। ਟਰੈਕਟਰ ਪੂਰਾ ਨਵਾਂ ਹੈ ਜੀ, ਜਮਾਂ ਸ਼ੋਰੂਮ ਕੰਡੀਸ਼ਨ ਹੈ। ਇਸ ਤੋਂ ਅੱਗੇ ਆ ਗਿਆ ਜੀ ਫਾਰਮ ਟਰੈਕ 45, 2010 ਮਾਡਲ ਹੈ, 2,87,000 ਰੁਪਏ ਰੇਟ ਹੈ। ਟਰੈਕਟਰ ਪੂਰਾ ਸਾਫ਼ ਹੈ। ਅੱਗੇ ਆ ਗਿਆ ਜੀ 855 ਸਵਰਾਜ, ਪੰਜਾਬ ਨੰਬਰ ਹੈ, 2018 ਮਾਡਲ ਹੈ, 5,97,000 ਰੁਪਏ ਰੇਟ ਹੈ, ਛਤਰੀ ਛੁਤਰੀ ਲੱਗੀ ਹੋਈ ਹੈ। ਅੱਗੇ ਆ ਗਿਆ ਜੀ 2021 ਮਾਡਲ ਸਵਰਾਜ, 6,77,000 ਰੁਪਏ ਰੇਟ ਹੈ, 14 ਵਾਲੇ ਟਾਇਰ ਹੈ, ਟਾਇਰ 75 ਪੈਸੇ ਹੈਗੇ ਜੀ। ਅੱਗੇ ਆ ਗਈ 855 ਸਵਰਾਜ, 2009 ਮਾਡਲ, 3,45,000 ਰੇਟ ਹੈ, ਟਾਇਰ 65 ਕੁ ਪੈਸੇ ਹੈਗੇ ਆ। ਇਹ ਜੀ 855 ਸਵਰਾਜ, 2010 ਮਾਡਲ, 3,73,000 ਰੁਪਏ ਰੇਟ ਹੈ, ਟਾਇਰ 65 ਪੈਸੇ। ਅੱਗੇ 744 ਲਾਲ ਰੰਗ ਦਾ ਆ ਗਿਆ ਜੀ, ਟਾਇਰ 60 ਕੁ ਪੈਸੇ, 2003 ਮਾਡਲ ਹੈ, 2,57,000 ਰੁਪਏ ਰੇਟ ਹੈ ਜੀ। ਅੱਗੇ ਸੋਨਾਲੀਕਾ 2004 ਮਾਡਲ ਹੈ ਜੀ, 2,85,000 ਰੁਪਏ ਰੇਟ ਹੈ। ਸੋਨਾਲੀਕਾ 60 ਇੰਟਰਨੈਸ਼ਨਲ, ਟਾਇਰ 80 ਪੈਸੇ ਜੀ। ਇਸ ਤੋਂ ਅੱਗੇ ਹੈ ਸੋਨਾਲੀਕਾ 50 DI RX, 2018 model, 5 lakh ਰੁਪਏ ਰੇਟ ਹੈ। ਸਵਰਾਜ XT 744, Punjab number ਹੈ, 2023 ਮਾਡਲ ਹੈ, 6,85,000 ਰੁਪਏ ਰੇਟ ਹੈ ਜੀ। ਇਸ ਤੋਂ ਅੱਗੇ ਆ ਗਿਆ ਜੀ 265 ਮਹਿੰਦਰਾ, ਅੱਧੇ ਟਾਇਰ ਹੈ, 99 ਮਾਡਲ ਹੈ, 1,75,000 ਰੁਪਏ ਰੇਟ ਹੈ। ਇਸ ਤੋਂ ਅੱਗੇ ਆ ਗਿਆ ਜੀ ਫਾਰਮ ਟਰੈਕ 60, 2009 ਮਾਡਲ ਹੈ, ਡਬਲ ਕਲੱਚ ਹੈ, ਟਾਇਰ 75-80 ਪੈਸੇ, 3,20,000 ਰੁਪਏ ਰੇਟ ਹੈ। ਇਸ ਤੋਂ ਅੱਗੇ ਆ ਗਿਆ ਜੀ ਸੋਨਾਲੀਕਾ 750, 2007 ਮਾਡਲ ਹੈ, 2,87,000 ਰੁਪਏ ਰੇਟ ਹੈ, ਟਾਇਰ 60-65 ਪੈਸੇ ਹੈ।
ਕੋਈ ਨਹੀਂ, ਲਾ ਲਿਓ ਜੀ, ਕੋਈ ਨਹੀਂ, ਲਾ ਲਿਓ ਜਿੰਨਾ ਲਾਉਣਾ ਹੋਇਆ, ਬਾਅਦ ਚ ਦੇਖਾਂਗੇ।
ਸਵਰਾਜ 855 ਅੱਗੇ ਆ ਗਿਆ ਜੀ, ਪੰਜਾਬ ਨੰਬਰ, 2004 ਮਾਡਲ ਹੈ, 2,55,000 ਰੁਪਏ ਰੇਟ ਹੈ। ਟਾਇਰ ਅੱਧੇ ਹੈ ਜੀ, ਬੈਕ ਟਾਇਰ ਅੱਧੇ ਹੈਗੇ, ਅਗਲੇ ਟਾਇਰ 80 ਪੈਸੇ। ਅੱਗੇ ਫੇਰ ਆ ਗਿਆ 855, ਪੰਜਾਬ ਨੰਬਰ, 2001 ਮਾਡਲ ਹੈ, 2,57,000 ਰੁਪਏ ਰੇਟ ਹੈ, ਟਾਇਰ 75 ਪੈਸੇ। ਇਹ ਟਰੈਕਟਰਾਂ ਸੰਬੰਧੀ ਜਾਣਕਾਰੀ ਲੈਣੀ ਹੋਵੇ ਤਾਂ 8802540004 ਇਹ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ ਜੀ, ਆਪਣੇ ਚੈਨਲ ਨੂੰ ਕਰ ਲਿਓ ਫੋਲੋ। ਹੋਰ ਵੀ ਵੀਡੀਓ ਚੰਗੇ ਚੰਗੇ ਟਰੈਕਟਰ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ ਜੀ। ਧੰਨਵਾਦ ਦੋਸਤੋ।